ਦਿਨ ਦਿਹਾੜੇ ਨੌਜਵਾਨ ਦਾ ਤਰਨਤਾਰਨ 'ਚ ਗੋਲੀਆਂ ਮਾਰ ਕੇ ਕਤਲ, ਮਾਮਲਾ ਲੜਕੀ ਨਾਲ ਛੇੜਛਾੜ ਦਾ। ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਦੱਸੀ ਸਾਰੀ ਗੱਲ। ਤਰਨਤਾਰਨ ਦੇ ਪਿੰਡ ਸੁਰ ਸਿੰਘ ਦੇ ਨੌਜਵਾਨ ਰਾਣਾ ਸਿੰਘ ਦੀ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਨੂੰ ਘਰੋਂ ਕੁਝ ਨੌਜਵਾਨ ਬੁਲਾ ਕੇ ਲੈ ਗਏ ਸਨ, ਜਿਨ੍ਹਾਂ ਨੇ ਬਾਅਦ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਲੜਕੀ ਨਾਲ ਛੇੜਛਾੜ ਦਾ ਹੈ।
ਸੋਰ ਸਿੰਘ ਪਿੰਡ ਆ, ਮੈਂ ਕੰਮ ਤੋਂ ਆਇਆ ਤੇ ਮੈਨੂੰ ਮੇਰਾ ਬ੍ਰਦਰ ਕਹਿੰਦਾ ਕਿ ਚੱਲ ਆਪਾਂ ਮੱਥਾ ਟੇਕ ਆਈਏ ਤਰਨਤਾਰਨ ਸਾਹਿਬ। ਅਸੀਂ ਮੱਥਾ ਟੇਕਣ ਆਏ ਆ ਤੇ ਮੇਰੀ ਰਸਤੇ ਵਿੱਚ ਭੂਈ ਸੀ ਤੇ ਮੈਂ ਕਿਹਾ ਚੱਲ ਉਹਨਾਂ ਕੋਲੋਂ ਹੋ ਆਉਂਦੇ ਆ। ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਸੀ ਨਾ, ਉਹਨਾਂ ਨੇ ਨਾ ਮੇਰੀ ਮਤਲਬ ਸਿਸਟਰ ਨਾਲ ਛੇੜਖਾਨੀ ਕੀਤੀ। ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਇਸੇ ਗੱਲ ਦੀ ਖਾਰ ਕੱਢੀ ਆ। ਬਾਅਦ ਚ ਅਸੀਂ ਰਸਤੇ ਵਿੱਚ ਭੂਈ ਦੇ ਘਰੋਂ ਗਏ ਆ ਤੇ ਉਹਨਾਂ ਰਸਤੇ ਵਿੱਚ ਘੇਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ, ਬਹੁਤ ਜ਼ਿਆਦੀ ਫਾਇਰਿੰਗ ਉਹਨਾਂ ਕੀਤੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਸਰ, ਇਹਨਾਂ ਨੂੰ ਵੱਧ ਤੋਂ ਵੱਧ ਹੀ ਸਜ਼ਾ ਦਿੱਤੀ ਜਾਵੇ।
ਰਾਣੇ ਦੀ ਉਮਰ ਕਿੰਨੀ ਹੈ, ਕਿਹੜੇ ਪਿੰਡ ਦਾ ਰਹਿਣ ਵਾਲਾ?
ਰਾਣੇ ਦੀ ਉਮਰ ਹੀ ਸਰ ਬਾਈ ਸਾਲ, ਸੋਰ ਸਿੰਘ ਪਿੰਡ ਦਾ ਹੀ।
ਤੇਰਾ ਕੀ ਲੱਗਦਾ?
ਮੇਰਾ ਸਰ ਚਾਚੇ ਦਾ ਮੁੰਡਾ ਹੀ, ਬ੍ਰਦਰ ਹੀ ਸਰ।
ਕਿੰਨੀਆਂ ਗੋਲੀਆਂ ਕਿੰਨੀਆਂ ਕੁ ਲੱਗ- ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਤੇ ਸਰ ਇੱਕ ਹੀ ਵੱਜੀ ਆ, ਫਾਇਰਿੰਗ ਉਹ ਤੇ ਬਹੁਤ ਜ਼ਿਆਦਾ ਹੋਈ ਸਰ। ਸਾਨੂੰ ਸਰ ਕਿਤੇ ਬੰਨੇ ਰਸਤਾ ਹੀ ਨਹੀਂ ਲੱਭਾ ਵੀ ਕਿ ਉਹ ਸਰ ਬਾਈਕ ਤੇ ਹੀ ਸਾਰੇ ਉਹਨਾਂ ਪਹਿਲਾਂ ਬ-
ਕਾਹਤੇ ਆਏ ਹਮਲਾਵਰ, ਕਾਹਤੇ ਆਏ?
ਕਿੰਨੇ ਜਣੇ ਸੀ?
ਉਹ ਸਰ ਮੇਰੇ ਹਿਸਾਬ ਨਾਲ ਵੀਹ ਤੋਂ ਪਲੱਸ ਹੀ, ਸਾਰਿਆਂ ਕੋਲ ਹੀ ਵੈਪਨ ਸੀ।
ਤੁਸੀਂ ਕਾਹਤੇ ਸੀ?
ਅਸੀਂ ਸਰ ਬਾਈਕ ਤੇ ਆ, ਦੋ ਬਾਈਕ ਸੀ ਸਾਡੇ ਕੋਲ, ਚਾਰ ਜਣੇ ਆ। ਏਦਾਂ ਉਹਨਾਂ ਪਹਿਲਾਂ ਸਾਨੂੰ ਕੁੱਟ ਹਾਂਜੀ।
ਸਿਸਟਰ ਤੁਹਾਡੇ ਨਾਲ ਹੈਗੀ ਜਾਂ ਤੁਹਾਡੇ ਇਕੱਲੇ ਤੁਸੀਂ ਕਾਹਤੇ ਸੀ?
ਹਾਂਜੀ ਸਰ, ਤੇ ਅਸੀਂ ਏਦਾਂ ਮਤਲਬ ਕਿ ਮੈਂ ਇੱਥੇ ਖੜ ਗਿਆ ਤੇ ਉਹਨਾਂ ਵੀ ਜਦੋਂ ਸਾਨੂੰ ਰੋਕਿਆ ਵਾ ਤੇ ਮੈਂ ਬਾਈਕ ਖਿਲਾਰ ਲਈ ਆ, ਉਹਨੇ ਉੱਤਰ ਕੇ ਮੇਰੇ ਆਉਂਦਾ ਸਾਰੀ ਬੈਸਬਾਲ ਮਾਰਨ ਲੱਗ ਪਿਆ ਵਾ ਤੇ ਮੇਰੇ ਬ੍ਰਦਰ ਦੇ ਵੀ ਸਾਰਿਆਂ ਨੂੰ ਸਾਨੂੰ ਕੁੱਟਣ ਲੱਗ ਪਿਆ।
ਮੱਥਾ ਟੇਕਣਾ ਕਿ ਟੇਕਣ ਜਾਣਾ ਸੀ ਹਲੇ?
ਹੱਲੇ ਜਾਣਾ ਹੀ ਸਰ।
ਇਹ ਸਰ ਕੁਝ ਸਮੇਂ ਪਹਿਲਾਂ ਦੀ ਹੈਗੀ ਆ, ਬਾਰਾਂ ਇੱਕ ਵਜੇ ਦੀ ਗੱਲ ਹੈ। ਇੱਥੇ ਬਾਕੀਪੁਰ ਦਾ ਮੁੰਡਾ ਹੈਗਾ ਸੋਨੂ ਸੋਨੂ ਉਹਦੇ ਨਾਲ ਸੁਰ ਸਿੰਘ ਦੇ ਪੰਜ ਚਾਰ ਬੰਦੇ ਆਏ ਸੀ। ਇਹਨਾਂ ਦਾ ਇੱਕ ਸਾਲ ਪਹਿਲਾਂ ਕੋਈ ਕੁੜੀ ਕੜੀ ਦਾ ਚੱਕਰ ਚੱਲਦਾ ਸੀ। ਇਹ ਸਾਜਨਪ੍ਰੀਤ ਨੇ ਦੱਸਿਆ ਵੀ ਮੇਰੀ ਭੈਣ ਦੇ ਨਾਲ ਵੰਸ਼ ਨੇ ਜਿਹੜੀ ਛੇੜਖਾਨੀ ਕੀਤੀ, ਜਿਹਦੇ ਵਿੱਚ ਇੱਕ ਸਾਲ ਪਹਿਲਾਂ ਉਹਨੇ ਮਾਫੀ ਮੰਗੀ ਸੀ। ਤੇ ਅੱਜ ਅਸੀਂ ਆਪਣੀ ਸੋਨੂ ਭੂਆ ਦੇ ਲੜਕੇ ਨੂੰ ਮਿਲਣ ਆਏ ਸੀ। ਮਿਲ ਕੇ ਅਸੀਂ ਵਾਪਸ ਜਾ ਰਹੇ ਹਾਂ ਤੇ ਜਿਹਦੀ ਵੰਸ਼ ਪਾਰਟੀ ਨੇ ਜਿਹੜਾ ਵਾ ਸਾਡੇ ਘੇਰ ਕੇ ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚ ਇਹਦਾ ਚਾਚੇ ਦਾ ਬੇਟਾ ਜਿਹੜਾ ਵਾ ਰਾਣਾ ਵਾ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਬਾਕੀ ਅਜੇ ਸੀਨੀਅਰ ਅਫਸਰ ਉੱਥੇ ਪਹੁੰਚ ਗਏ, ਉਹਦਾ ਤਫਤੀਸ਼ ਜਾਰੀ ਹੈ।